ਜਵਾਹਰ ਲਾਲ ਨਹਿਰੂ ਕਾਲਜ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਪ੍ਰਿੰਸੀਪਲ ਕਾਮਨਾ ਗੁਪਤਾ ਦੀ ਸਰਪ੍ਰਸਤੀ ਅਤੇ ਵਾਈਸ ਪ੍ਰਿੰਸੀਪਲ ਪੂਨਮ ਰਾਣੀ ਅਤੇ ਕੋਆਰਡੀਨੇਟਰ ਜਸਪ੍ਰੀਤ ਗਰੇਵਾਲ ਦੀ ਅਗਵਾਈ ਹੇਠ ਦੋ ਰੋਜ਼ਾ ਫੈਬਰਿਕ ਓਰਨਾਮੈਂਟੇਸ਼ਨ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਪੰਜਾਬ ਸਰਕਾਰ ਦੀ ਵੋਕੇਸ਼ਨਲਾਈਜੇਸ਼ਨ ਅਤੇ ਸਕਿੱਲ ਓਰੀਐਂਟੇਸ਼ਨ ਸਕੀਮ ਦੇ ਤਹਿਤ ਇਸ ਦੋ ਰੋਜ਼ਾ ਵਰਕਸ਼ਾਪ ਵਿੱਚ ਸ਼੍ਰੀਮਤੀ ਕਿਰਨਜੀਤ ਕੌਰ, art and craft teacher, Buddha Dal public school ਨੇ ਵਿਦਿਆਰਥੀਆਂ ਨੂੰ ਬਹੁਤ ਹੀ ਦਿਲਚਸਪ ਢੰਗ ਨਾਲ ਫੈਬਰਿਕ ਪੇਂਟਿੰਗ, ਕਲੇ ਦੇ ਨਾਲ ਜਿਊਲਰੀ ਮੇਕਿੰਗ, ਪੋਟ ਤੇ ਡੈਕੋਰੇਸ਼ਨ ਤੇ ਪੇਂਟਿੰਗ ਆਦਿ ਬਣਾਉਣੇ ਸਿਖਾਏ। ਵਿਦਿਆਰਥੀਆਂ ਨੇ ਬਹੁਤ ਉਤਸ਼ਾਹ ਨਾਲ ਫੈਬਰਿਕ ਪੇਂਟਿੰਗ ਅਤੇ ਪੋਟ ਡੈਕੋਰੇਸ਼ਨ ਤੇ ਕਲੇ ਨਾਲ ਜਿਊਲਰੀ ਮੇਕਿੰਗ ਦੀ ਕਲਾ ਨੂੰ ਸਿੱਖਣ ਦੀ ਕੋਸ਼ਿਸ਼ ਕੀਤੀ।
ਮੇਰਾ ਨਾਮ ਕਿਰਨਜੀਤ ਕੌਰ ਹੈ। ਮੈਂ ਪਟਿਆਲਾ ਦੇ ਬੁੱਢਾ ਦਲ ਪਬਲਿਕ ਸਕੂਲ ਦੇ ਵਿੱਚ ਪਿਛਲੇ ਸਤਾਰਾਂ ਸਾਲਾਂ ਤੋਂ ਆਰਟ ਐਂਡ ਕਰਾਫਟ ਟੀਚਰ ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਅੱਜ ਮੈਂ ਜਵਾਹਰ ਲਾਲ ਨਹਿਰੂ ਕਾਲਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਕਿੱਲ ਓਰੀਐਂਟੇਸ਼ਨ ਪ੍ਰੋਗਰਾਮ ਦੇ ਅਧੀਨ ਦੋ ਰੋਜ਼ਾ ਵਰਕਸ਼ਾਪ ਕਰਵਾ ਰਹੀ ਹਾਂ, ਜਿਸ ਦੇ ਵਿੱਚ ਅਸੀਂ ਫੈਬਰਿਕ ਔਰਨਾਮੈਂਟੇਸ਼ਨ 'ਤੇ ਕੰਮ ਕਰ ਰਹੇ ਹਾਂ। ਫੈਬਰਿਕ ਔਰਨਾਮੈਂਟਨ ਦੇ ਅ, ਅਧੀਨ ਅਸੀਂ tie and dye, fabric painting ਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਵਾਂਗੇ। ਅਸੀਂ ਇਸ ਪ੍ਰੋਗਰਾਮ ਦੇ ਅਧੀਨ ਬੱਚਿਆਂ ਨੂੰ ਪਹਿਲੇ ਦਿਨ ਟਾਈ ਤੇ ਡਾਈ ਕਰਨਾ ਸਿਖਾਵਾਂਗੇ, ਜਿਸ ਵਿੱਚ ਅਸੀਂ ਬੱਚਿਆਂ ਨੂੰ ਟਾਈ ਐਂਡ ਡਾਈ ਦੀਆਂ ਡਿਫਰੈਂਟ ਟੈਕਨੀਕਸ ਸਿਖਾਵਾਂਗੇ, ਕਿਸ ਤਰ੍ਹਾਂ ਤੁਸੀਂ ਇੱਕ ਫੈਬਰਿਕ ਨੂੰ ਡੈਕੋਰੇਟ ਕਰ ਸਕਦੇ ਹਾਂ ਟਾਈ ਐਂਡ ਡਾਈ ਮੈਥਡ ਦੇ ਅਨੁਸਾਰ। ਫਿਰ ਅਸੀਂ ਅਗਲੇ ਦਿਨ ਬੱਚਿਆਂ ਨੂੰ ਫੈਬਰਿਕ ਪੇਂਟਿੰਗ ਅਤੇ ਉਸਨੂੰ ਫੈਬਰਿਕ ਪੇਂਟਿੰਗ ਤੋਂ ਬਾਅਦ ਉਸਨੂੰ ਡੈ ਡੈਕੋਰੇਟ ਕਿਸ ਤਰ੍ਹਾਂ ਕਰਨਾ, ਉਹਦੀ ਡਿਟੇਲਿੰਗ, ਆਊਟਲਾਈਨਿੰਗ ਕਿਸ ਤਰ੍ਹਾਂ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਅਤੇ ਨਾਲ ਹੀ ਨਾਲ ਅਸੀਂ ਪੋਟ ਡਿਜ਼ਾਇਨਿੰਗ ਅਤੇ ਪੋਟ ਪੇਂਟਿੰਗ ਨੂੰ ਕਿਸ ਤਰ੍ਹਾਂ ਕੀਤਾ ਜਾ ਸਕਦਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਅਤੇ ਨਾਲ ਹੀ ਬੱਚਿਆਂ ਨੂੰ ਜੁਐਲਰੀ ਮੇਕਿੰਗ ਦੇ ਬਾਰੇ ਵੀ ਸਿਖਾਇਆ ਜਾਏਗਾ ਵਿਦ ਕਲੇ ਮਾਡਲਿੰਗ ਦੇ। ਇਹ ਸਾਰੀਆਂ ਚੀਜ਼ਾਂ ਜਿਵੇਂ ਪੋਟ ਪੇਂਟਿੰਗ ਹੈ, ਪੋਟ ਡਿਜ਼ਾਇਨਿੰਗ ਹੈ, ਟਾਈ ਐਂਡ ਡਾਈ ਹੋ ਗਿਆ, ਫੈਬਰਿਕ ਪੇਂਟਿੰਗ, ਇਸ ਦੇ ਇਸ ਨੂੰ ਸਿੱਖ ਕੇ ਬੱਚੇ ਆਪਣਾ ਸਵੈ ਰੁਜ਼ਗਾਰ ਸ਼ੁਰੂ ਕਰ ਸਕਦੇ ਆ, ਕਿਸ ਆਪਣਾ ਬੁਟੀਕ ਖੋਲ੍ਹ ਸਕਦੇ ਆ ਅਤੇ ਹੋਰਾਂ ਨੂੰ ਵੀ ਇਹ ਕੰਮ ਸਿਖਾ ਕੇ ਇਸ ਨੂੰ ਆਪਣਾ ਇੱਕ ਰੁਜ਼ਗਾਰ ਬਣਾਇਆ ਜਾ ਸਕਦਾ।
ਇਸ ਕੰਮ ਦੇ ਵਿੱਚ ਕਿੰਨੀ ਕੁ ਇਨਵੈਸਟਮੈਂਟ ਹੈ ਜੀ, ਜਾਂ ਜਿਹੜਾ ਫਿਜ਼ੀਕਲ ਵਰਕ ਜ਼ਿਆਦਾ ਲੱਗਦਾ, ਜਾਂ ਸਾਨੂੰ ਇਨੀਸ਼ੀਅਲ ਸਟੇਜ 'ਤੇ ਕਿੰਨੀ ਕੁ ਇਨਵੈਸਟਮੈਂਟ ਚਾਹੀਦੀ ਹੈ, ਇੱਕ ਜੇ ਨਵਾਂ ਬੰਦਾ ਜਿਹੜਾ ਇਹਨੂੰ ਅ- ਸ਼ੁਰੂ ਹੁੰਦਾ, ਇਨਵੋਲਵ ਕਰਦਾ ਇਸ ਕੰਮ ਨੂੰ?
ਇਸ ਚੀਜ਼ ਦਾ ਸਭ ਤੋਂ ਪਲੱਸ ਪੁਆਇੰਟ ਕੀ ਹੈ ਕਿ ਇਸ ਲਈ ਲਈ ਤੁਹਾਨੂੰ ਇਨਵੈਸਟਮੈਂਟ ਦੀ ਬਹੁਤ ਘੱਟ ਜ਼ਰੂਰਤ ਹੈ। ਸਿਰਫ ਤੁਹਾਡੀ ਸਕਿੱਲ ਡਿਵੈਲਪ ਕਰਨੀ ਹੈ। ਸਕਿੱਲ ਡਿਵੈਲਪਮੈਂਟ ਲਈ ਤੁਹਾਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਦੀ ਜ਼ਰੂਰਤ ਹੈ। ਜਿੰਨੀ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ, ਤੁਹਾਡੀ ਸਕਿੱਲ ਹੈ ਜਿਹੜੀ ਡਿਵੈਲਪ ਹੁੰਦੀ ਰਹੇਗੀ। ਜਿੱਥੋਂ ਤੱਕ ਮਟੀਰੀਅਲ ਦਾ ਇਨਵੈਸਟਮੈਂਟ ਦਾ ਸਵਾਲ ਹੈ ਤਾਂ ਉਹ ਬਹੁਤ ਜ਼ਿਆਦਾ ਇਨਵੈਸਟਮੈਂਟ ਨਹੀਂ ਹੈ। ਇੱਕ ਮਤਲਬ ਆਮ ਗਰੀਬ ਘਰ ਦਾ ਬੱਚਾ ਵੀ ਇਸ ਨੂੰ ਅਫੋਰਡ ਕਰ ਸਕਦਾ ਹੈ।
ਜਿਸ ਤਰੀਕੇ ਇੱਕ ਪਿੰਡ ਦੇ ਵਿੱਚ ਕਾਲਜ ਹੈ, ਇੱਥੇ ਸਟੂਡੈਂਟ ਵੀ ਪਿੰਡ ਦੇ ਨੇ, ਗੌਰਮੈਂਟ ਬਾਰੇ ਕੀ ਕਹੋਗੇ ਵੀ ਇਸ ਤਰੀਕੇ ਦੇ ਉਪਰਾਲੇ ਕੀਤੇ ਨੇ ਗੌਰਮੈਂਟ ਨੇ, ਕਦਮ ਚੱਕਿਆ ਹੈ?
ਸਰ, ਗੌਰਮੈਂਟ ਨੇ ਬਹੁਤ ਵੱਡਾ ਉਪਰਾਲਾ ਕੀਤਾ, ਬੱਚਿਆਂ ਨੂੰ ਬਹੁਤ ਤਰ੍ਹਾਂ ਦਾ ਮਟੀਰੀਅਲ ਪ੍ਰੋਵਾਈਡ ਕੀਤਾ। ਮਤਲਬ ਜਿਨ੍ਹਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਕੋਈ ਨੌਲੇਜ ਹੀ ਨਹੀਂ ਸੀ, ਲਾਈਕ ਅਕਰੈਲਿਕ ਕਲਰ ਦੀਆਂ ਸਾਰੀਆਂ ਵਰਾਇਟੀਜ਼ ਪ੍ਰੋਵਾਈਡ ਕੀਤੀਆਂ।
ਕਲੇ ਦਾ ਮੋਲਡਡ ਹੈ ਜਿਹੜਾ ਉਹ ਪ੍ਰੋਵਾਈਡ ਕੀਤਾ, ਤਾਂ ਕਿ ਬੱਚੇ ਇਸ ਨਵੇਂ ਮਟੀਰੀਅਲ ਤੋਂ ਜਾਣੂ ਹੋ ਸਕਣ ਅਤੇ ਇਸ ਤੋਂ ਸਿੱਖ ਕੇ ਆਪਣੀ ਸਕਿੱਲ ਨੂੰ ਡਿਵੈਲਪ ਕਰ ਸਕਣ।
ਲੰਮਾ ਸਮਾਂ ਤੋਂ ਤੁਸੀਂ ਇਸ ਫੀਲਡ 'ਚੋਂ, ਹੁਣ ਤੱਕ ਕਿੰਨਾ ਕੁ ਜਿਹੜੀ ਦੇਖਿਆ ਵੀ ਲੋਕ ਇਹਦੇ ਨਾਲ ਜੁੜਦੇ ਨੇ ਜਾਂ ਨਵੀਂ ਜਨਰੇਸ਼ਨ ਇਹਨੂੰ ਸਿੱਖਣਾ ਚਾਹੁੰਦੀ ਹੈ? ਕਿਉਂਕਿ ਹੱਥੀਂ ਕੰਮ ਤੋਂ ਥੋੜ੍ਹੀ ਗੁਰੇਜ਼ ਕਰਦੀ ਹੈ, ਪਰ ਕੀ ਲੱਗਦਾ ਵੀ ਥੋੜ੍ਹਾ ਪੋਜ਼ੀਟਿਵ ਹੋਈ ਆ ਨੌਜਵਾਨ ਯੂਥ ਜਾਂ still don't want to work?
Sir, skill ਜਿਹੜੀ ਓਰੀਐਂਟ ਮਤਲਬ ਡਿਵੈਲਪਮੈਂਟ ਆ, ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਐਨ ਈ ਪੀ ਟਵੰਟੀ ਟਵੰਟੀ ਦੇ ਅਕੋਰਡਿੰਗ ਵੀ ਅਗਰ ਤੁਸੀਂ ਟੀਚਿੰਗ ਲਾਈਨ 'ਚ ਵੀ ਜਾਣਾ ਤਾਂ ਤੁਹਾਡੀ ਜਿਹੜੀ ਆਰਟ ਸਕਿੱਲ ਆ ਜਿਹੜੀ ਡਿਵੈਲਪ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਇੱਕ ਸਬਜੈਕਟ ਨੂੰ ਆਰਟ ਦੇ ਨਾਲ ਇੰਟੀਗ੍ਰੇਟ ਕੀਤਾ ਗਿਆ according to new education policy। ਤਾਂ ਆਰਟ ਦੇ ਐਜ਼ ਅ ਟੀਚਰ ਵੀ ਅਤੇ ਪਲੱਸ ਤੁਹਾਨੂੰ ਐਜ਼ ਅ ਹੋਮ ਮੇਕਰ ਵੀ, ਅਗਰ ਤੁਹਾਡੇ ਹੱਥ ਵਿੱਚ ਆਰਟ ਆ, ਤੁਹਾਡਾ ਸਕਿੱਲ ਆ, ਤੁਸੀਂ ਆਪਣੇ ਹੋ ਘਰ ਨੂੰ ਬਹੁਤ ਅੱਛੀ ਤਰ੍ਹਾਂ ਚਲਾ ਸਕਦੇ ਹੋ।
ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਜਿੰਨੇ ਵੀ ਪੰਜਾਬ ਦੇ ਸਰਕਾਰੀ ਕਾਲਜ ਨੇ, ਉਹਨਾਂ ਨੂੰ ਵੱਖੋ ਵੱਖਰੇ ਪ੍ਰੋਗਰਾਮਸ ਦੇ ਅੰਤਰਗਤ ਬਹੁਤ ਵੱਡੀ ਜਿਹੜੀ ਹੈ ਫਾਈਨੈਂਸ਼ੀਅਲ ਗ੍ਰਾਂਟਸ ਭੇਜੀਆਂ ਗਈਆਂ ਨੇ, ਜਿਸ ਨਾਲ ਕਿ ਵਿਦਿਆਰਥੀਆਂ ਦੇ ਅੰਦਰਲੀ ਸਕਿੱਲ ਨੂੰ, ਉਹਨਾਂ ਦੀ ਪ੍ਰਤਿਭਾ ਨੂੰ ਪਹਿਚਾਣ ਕੇ, ਉਹਨਾਂ ਨੂੰ ਕਿੱਤਾ ਮੁਖੀ ਕੋਰਸਾਂ ਦੇ ਨਾਲ ਜੋੜ ਕੇ ਉਹ ਆਪਣੇ ਆਪ ਨੂੰ ਸੈਲਫ ਰਿਲਾਇੰਸ ਜਾਂ ਆਪਾਂ ਕਹਿ ਲਈਏ ਕਿ ਆਪਣੇ ਆਪ ਨੂੰ ਰੁਜ਼ਗਾਰ ਦੇ ਨਾਲ, ਰੁਜ਼ਗਾਰ ਪ੍ਰਾਪਤੀ ਦੇ ਮੌਕਿਆਂ ਦੇ ਨਾਲ ਜੋੜ ਸਕਣ।